ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਰਾਜ ਸਭਾ ਦੀ ਜਿਮਨੀ ਚੋਣ ਨੂੰ ਲੈ ਕੇ ਜਿਹੜਾ ਹੈ ਵੱਡਾ ਖਿੱਚੋਤਾਣ ਚੱਲ ਰਿਹਾ ਹੈ ਆਮ ਆਦਮੀ ਪਾਰਟੀ ਦੇ ਵਿੱਚ। ਆਖਰਕਾਰ ਕੌਣ ਹੋਏਗਾ ਰਾਜ ਸਭਾ ਦਾ ਮੈਂਬਰ, ਤਾਂ ਕਾਫੀ ਜ਼ਿਆਦਾ ਇਹਦੇ ਉੱਤੇ ਜਿਹੜਾ ਹੈ ਸਿਆਸਤ ਬਣਦੀ ਨਜ਼ਰ ਆ ਰਹੀ ਹੈ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੂਸਰੇ ਪਾਸੇ ਦਿੱਲੀ ਤੋਂ ਅਰਵਿੰਦ Kejriwal, ਯਾਨੀ ਕਿ ਮੁੱਖ ਚਿਹਰਾ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦਾ ਹੋਵੇ ਤਾਂ ਜ਼ਿਆਦਾ ਵਧੀਆ ਹੈ। ਯਾਨੀ ਕਿ ਜਿੱਥੇ ਰਾਜ ਸਭਾ ਦੀਆਂ ਜਿਮਨੀ ਚੋਣਾਂ ਸਿਰ ਤੇ ਨੇ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਆਪਦਾ ਤਾਮ ਝਾਮ ਝੋਂਕਦੀ ਨਜ਼ਰ ਆ ਰਹੀ ਹੈ। ਇੱਕ ਪਾਸੇ ਗੱਲ ਕਰੀਏ, ਜਦੋਂ ਸੰਜੀਵ ਅਰੋੜਾ ਜਿੱਤੇ ਸੀਗੇ ਲੁਧਿਆਣਾ ਤੋਂ, ਤਾਂ ਪਹਿਲਾਂ ਇਹ ਕਹਿ ਰਹੇ ਸੀਗੇ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਕਿ ਮੈਂ ਰਾਜ ਸਭਾ ਦੇ ਵਿੱਚ ਜਾਵਾਂਗਾ, ਲੇਕਿਨ ਜਿਸ ਤਰੀਕੇ ਦੇ ਨਾਲ ਹੀ ਜਿਮਨੀ ਚੋਣ ਜਿੱਤ ਲਈ ਗਈ ਸੰਜੀਵ ਅਰੋੜਾ ਵੱਲੋਂ, ਤਾਂ ਬਾਅਦ ਵਿੱਚ ਜਿਹੜੀ ਹੈ ਇਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਨੇ ਕਿਹਾ ਕਿਹੜੀਆਂ ਰਾਜ ਸਭਾ ਤੇ ਮੈਂ ਰਾਜ ਸਭਾ 'ਚ ਨਹੀਂ ਜਾਣਾ ਤੇ ਰਾਜ ਸਭਾ ਦਾ ਜਿਹੜਾ ਮੈਂਬਰ ਹੋਏਗਾ ਉਹ ਪੰਜਾਬ ਤੋਂ ਹੀ ਹੋਵੇਗਾ। ਜੇਕਰ ਗੱਲ ਕਰੀਏ ਇਸ ਟਾਈਮ ਡਾਵਾਂਡੋਲ ਵੀ ਦਿਖਾ ਰਹੀ ਦਿਖਾਈ ਦੇ ਰਹੀ ਹੈ ਪੰਜਾਬ ਸਰਕਾਰ, ਕਿਉਂਕਿ ਖਜ਼ਾਨਾ ਖਾਲੀ ਹੈ। ਇੱਕ ਪਾਸੇ ਚਾਹੁੰਦੀ ਹੈ ਪੰਜਾਬ ਸਰਕਾਰ ਕਿ ਕੋਈ ਨਾਮੀ ਚਿਹਰਾ ਹੋਵੇ ਜਿਹਦਾ ਨਾਮ ਦਿੱਤਾ ਜਾਵੇ, ਜਿਹਦਾ ਖਜ਼ਾਨਾ ਵੀ ਭਰਿਆ ਹੋਵੇ, ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਕਾਫੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਜਿਹੜੇ ਨੇ, ਭਮੱਕੜ ਜਿਨ੍ਹਾਂ ਨੂੰ ਕਹਿ ਦਿੰਦੇ ਨੇ, ਉਹਨਾਂ ਵੱਲੋਂ ਵੀ ਮੁੱਦੇ ਚੱਕੇ ਜਾਂਦੇ ਨੇ ਕਿ ਜੇਕਰ ਅਸੀਂ ਸਿਰਫ ਤੇਲ ਬਾਲਣ ਲਈ, ਅਸੀਂ ਸਿਰਫ ਇਕੱਠ ਕਰਨ ਲਈ ਹੀ ਆਉਣੇ ਹਾਂ, ਕਿਉਂਕਿ ਆ ਜਿਹੜੀ ਵੱਡੀ ਹੈ ਸੀਟਾਂ ਉਹ ਤਾਂ ਵੱਡੇ ਵਿਧਾਇਕਾਂ ਮੰਤਰੀਆਂ ਨੂੰ ਦੇ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਇਹ ਵੀ ਕਨਸੋਆਂ ਚੱਲ ਰਹੀਆਂ ਨੇ ਕਿ ਜਿਹੜੀ ਹੈ ਆਮ ਆਦਮੀ ਪਾਰਟੀ ਉਹ ਕਿਸੇ ਪੜ੍ਹੇ ਲਿਖੇ ਨੂੰ, ਯਾਨੀ ਕਿ ਕਿਸੇ ਗਰੀਬ ਪਰਿਵਾਰ ਦੇ ਵੀ ਜਿਹੜੇ ਮਤਲਬ ਕਿਸੇ ਮੈਂਬਰ ਨੂੰ, ਆਮ ਆਦਮੀ ਪਾਰਟੀ ਦੇ ਕੋਈ ਵਲੰਟੀਅਰ ਨੂੰ ਸੀਟ ਦੇ ਸਕਦੀ ਹੈ ਰਾਜ ਸਭਾ ਦੀ। ਰਾਜ ਸਭਾ ਦੀਆਂ ਚੋਣਾਂ ਸਿਰ ਤੇ ਨੇ, ਜਿੱਥੇ ਖਿੱਚੋਤਾਈ ਲੱਗੇ ਹੋਏ ਨੇ ਆਪੋ ਆਪਣੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਰਾਜ ਸਭਾ ਦੀਆਂ ਚੋਣਾਂ ਦੇ ਵਿੱਚ ਜੇਕਰ ਨਾਮ ਦਿੱਤਾ ਜਾਵੇ ਤਾਂ ਉਹ ਨਾਮ ਜੇਕਰ ਸਿੱਖ ਚਿਹਰੇ ਦਾ ਹੋਵੇ, ਦਲਿਤ ਭਾਈਚਾਰੇ ਤੋਂ ਵੀ ਨਾਮ ਦਿੱਤਾ ਜਾ ਸਕਦਾ ਹੈ। ਕਾਫੀ ਜ਼ਿਆਦਾ ਚਰਚਾਵਾਂ ਛਿੜੀਆਂ ਹੋਈਆਂ ਨੇ। ਚਰਚਾ ਦੇ ਨਾਲ ਚੱਲਦੇ ਹੀ ਆਮ ਆਦਮੀ ਪਾਰਟੀ ਜਿਹੜਾ ਹੈ ਕੌਣ ਰਾਜ ਸਭਾ ਦਾ ਮੈਂਬਰ ਦੇਵੇਗੀ, ਵੱਡਾ ਸਵਾਲ ਲੋਕਾਂ ਦੇ ਵਿੱਚ ਬਣ ਕੇ ਆ ਰਿਹਾ ਹੈ। ਇੱਕ ਪਾਸੇ ਜੇਕਰ ਗੱਲ ਕਰੀਏ ਤਰਨਤਾਰਨ ਦੀਆਂ ਜਿਮਨੀ ਚੋਣਾਂ ਵੀ ਸਿਰ ਤੇ ਨੇ, ਉਹਨਾਂ ਦਾ ਤਾਂ ਬਿਗਲ ਵੱਜਾ ਹੀ ਹੋਇਆ ਹੈ, ਕਿਉਂਕਿ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ ਆਪਦੀ ਜਗ੍ਹਾ ਬਣਾਉਣ ਲਈ ਜੋ ਹੈ ਖਿੱਚੋਤਾਈ, ਯਾਨੀ ਕਿ ਕਿਸੇ ਤਰੀਕੇ ਵੀ ਆਪਣੀ ਜਗ੍ਹਾ ਬਣਾਉਣਾ ਚਾਹੁੰਦੀ ਹੈ। ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਕਹਿੰਦੇ ਨੇ ਕਿ ਦੁਬਾਰਾ ਤੋਂ ਰਿਪੀਟ ਹੋਣੀ ਚਾਹੀਦੀ ਹੈ ਆਮ ਆਦਮੀ ਪਾਰਟੀ, ਜਿਹੜੇ ਅਸੀਂ ਕੰਮ ਨਹੀਂ ਕਰ ਸਕੇ ਦੋ ਹਜ਼ਾਰ ਬਾਈ ਦੇ ਵਿੱਚ ਉਹ ਅਸੀਂ ਸਤਾਈ ਵਿੱਚ ਕਰਕੇ ਵਿਖਾਵਾਂਗੇ। ਲੇਕਿਨ ਜਿੱਥੇ ਕਿਸਾਨ, ਜਿੱਥੇ ਲੋਕ, ਜਿੱਥੇ ਹਰੇਕ ਭਾਈਚਾਰਾ ਆਮ ਆਦਮੀ ਪਾਰਟੀ ਨੂੰ ਪਸੰਦ ਨਹੀਂ ਕਰ ਰਿਹਾ, ਯਾਨੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿੰਨੇ ਵਲੰਟੀਅਰ ਸੀਗੇ, ਜਿੰਨੇ ਆਗੂ ਸੀ, ਉਹ ਵੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨਾਲ ਟੁੱਟਦੇ ਨਜ਼ਰ ਆਏ। ਲੇਕਿਨ ਚੌਵੀ ਅਕਤੂਬਰ ਨੂੰ ਕਿਹਾ ਜਾ ਰਿਹਾ ਹੈ, ਤਰੀਕ ਬੜੀ ਨਜ਼ਦੀਕ ਆ ਰਹੀ ਹੈ ਤੇ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਵਿੱਚ ਕਨਸੋਆਂ ਚੱਲਣ ਲੱਗ ਗਈਆਂ ਨੇ ਕਿ ਰਾਜ ਸਭਾ ਦਾ ਮੈਂਬਰ ਕੌਣ ਹੋਵੇਗਾ, ਜਿੱਥੇ ਖਿੱਚੋਤਾਈ ਲੱਗੇ ਹੋਏ ਨੇ। ਲੇਕਿਨ ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦੀ, ਹਾਲਾਂਕਿ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਸੇ ਕਰਕੇ ਹੀ ਘੇਰਿਆ ਜਾਂਦਾ ਹੈ ਵਿਰੋਧੀ ਪਾਰਟੀਆਂ ਵੱਲੋਂ, ਕਿਉਂਕਿ ਹਰੇਕ ਜਿਹੜਾ ਹੈ ਦਿੱਲੀ ਤੋਂ ਲਿਆ ਕੇ ਬਿਠਾਇਆ ਹੋਇਆ, ਦਿੱਲੀ ਲੋਬੀ ਵਾਲੇ ਬਿਠਾਏ ਹੋਏ ਨੇ। ਇਸੇ ਕਰਕੇ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਆਪਦੀ ਜਗ੍ਹਾ ਬਣਾਉਣੀ ਹੈ ਜਾਂ ਆਪਦੀ ਉੱਥੇ ਪੰਜਾਬ ਦੇ ਲੋਕਾਂ ਦੇ ਵਿੱਚ ਵਧੀਆ ਤਰੀਕੇ ਨਾਲ ਵਿਚਰਨਾ ਹੈ, ਤਾਂ ਪੰਜਾਬ ਯਾਨੀ ਕਿ ਪੰਜਾਬੀ ਭਾਈਚਾਰੇ ਤੋਂ ਇੱਕ ਰਾਜ ਸਭਾ 'ਚ ਮੈਂਬਰ ਦੇਣਾ ਪਵੇਗਾ। ਸਵਾਲ ਵੱਡੇ ਨੇ, ਜਵਾਬ ਕੋਈ ਦੇ ਨਹੀਂ ਰਿਹਾ। ਜਿਹੜੇ ਹੈ ਖਿੱਚੋਤਾਈ ਲੱਗੇ ਹੋਏ ਨੇ ਆਮ ਆਦਮੀ ਪਾਰਟੀ ਦੇ ਵਿੱਚ, ਜਿਹੜੇ ਨੇ ਹਾਈ ਕਮਾਂਡ ਦੀ ਗੱਲ ਕਰ ਲਈਏ ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਲ ਕਰ ਲਈਏ, ਕਨਸੋਆਂ ਅੰਦਰੋਂ ਅੰਦਰ ਚੱਲਣੀਆਂ ਸ਼ੁਰੂ ਹੋ ਗਈਆਂ ਨੇ। ਇਹ ਵੀ ਕਿਹਾ ਜਾ ਰਿਹਾ ਕਿ ਰਾਜ ਸਭਾ ਦਾ ਮੈਂਬਰ ਜਿਹੜਾ ਹੈ ਉਹ ਆਜ਼ਾਦ ਪਾਰਟੀ ਤੋਂ ਵੀ ਹੋ ਸਕਦਾ, ਲੇਕਿਨ ਉਹ ਕਦੋਂ ਵੋਟਾਂ ਜਿੱਤੇ ਨਾ ਜਿੱਤੇ ਉਹ ਤਾਂ ਬਾਅਦ ਦੀਆਂ ਗੱਲਾਂ ਨੇ। ਲੇਕਿਨ ਜੇਕਰ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਹੈ ਰਾਜ ਸਭਾ ਦਾ ਮੈਂਬਰ ਦਿੱਤਾ ਜਾਵੇਗਾ, ਤਾਂ ਜਿੱਥੇ ਦਿੱਲੀ ਵੈਟਸ ਪੰਜਾਬ ਯਾਨੀ ਕਿ ਅਰਵਿੰਦ Kejriwal ਵੈਟਸ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਦੋਵਾਂ ਦੇ ਵਿੱਚ ਇੱਕ ਵੱਡੀ ਬਗਾਵਤ ਸ਼ੁਰੂ ਹੋ ਗਈ ਹੈ, ਕਿਉਂਕਿ ਨਾਮੀ ਗ੍ਰਾਮੀ ਚਿਹਰਾ ਵੀ ਦੇਣਾ ਚਾਹੁੰਦੇ ਨੇ, ਕਿਉਂਕਿ ਇੱਕ ਪਾਸੇ ਖਜ਼ਾਨਾ ਖਾਲੀ ਕਰਨ ਦੀ ਗੱਲ ਕੀਤੀ ਜਾਂਦੀ ਹੈ ਤੇ ਦੂਸਰੇ ਪਾਸੇ ਜੇਕਰ ਨਾਮੀ ਗ੍ਰਾਮੀ ਬੰਦੇ ਦਾ ਨਾਮ ਦਿੰਦੇ ਨੇ ਤੇ ਵਲੰਟੀਅਰ ਵੀ ਰੁੱਸਦੇ ਨਜ਼ਰ ਆਉਂਦੇ ਨੇ। ਹਮੇਸ਼ਾ ਇਹ ਕਹਿੰਦੇ ਨੇ ਕਿ ਸਾਡੇ ਤੋਂ ਕਿਸੇ ਤਰ੍ਹਾਂ ਦੀ ਆਮ ਆਦਮੀ ਪਾਰਟੀ ਦੇ ਵਿੱਚ ਸਲਾਹ ਨਹੀਂ ਲਈ ਜਾਂਦੀ, ਸਾਡੇ ਨਾਲ ਕਿਸੇ ਤਰ੍ਹਾਂ ਦੀ ਗੱਲ ਨਹੀਂ ਕੀਤੀ ਜਾਂਦੀ। ਤਾਂ ਹੁਣ ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਹੈ ਰਾਜ ਸਭਾ ਦਾ ਮੈਂਬਰ ਦਿੱਲੀ ਤੋਂ ਹੋਵੇਗਾ ਜਾਂ ਪੰਜਾਬ ਤੋਂ, ਵੱਡਾ ਸਵਾਲ ਖੜਾ ਹੋ ਗਿਆ ਹੈ। ਧੰਨਵਾਦ।